ਆਪਸੀ ਸਾਂਝ TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਖੜੇ ਹਾਂ ਜੰਮੂ ਦੇ ਮਿਸ਼ਰੀਵਾਲਾ, ਉਹਦੇ ਵਿੱਚ ਇੱਕ ਪਿੰਡ ਹੈ ਪੱਖੀਆਂ। ਉਸ ਪੱਖੀਆਂ ਪਿੰਡ ਦੇ ਵਿੱਚ, ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੀ ਬੀਤੀ 22 ਤਰੀਕ ਨੂੰ ਇੱਕ ਇਨਸੀਡੈਂਟ ਹੁੰਦਾ ਹੈ। ਇੱਕ ਪ੍ਰਿਆ ਦੇਵੀ ਨਾਂ ਦੀ ਜਿਹੜੀ ਔਰਤ ਹੈ, ਉਹ ਆਤਮ ਹੱਤਿਆ ਕਰ ਲੈਂਦੀ ਹੈ। ਹੁਣ ਉਸ ਆਤਮ ਹੱਤਿਆ ਦਾ ਕੀ ਕਾਰਨ ਸੀ, ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਦਿਖਾਇਆ ਗਿਆ। ਦਿਖਾਇਆ ਤਾਂ ਗਿਆ, ਪਰ ਇੱਕ ਪੱਖੀ ਕਹਾਣੀ ਦਿਖਾਈ ਗਈ। ਸਾਨੂੰ ਲੱਗਿਆ ਕਿ ਨਹੀਂ, ਇਸ ਘਰ ਦੇ ਵਿੱਚ ਵੀ ਆ ਕੇ ਇਹਨਾਂ ਦੇ ਕੋਲੋਂ ਵੀ ਕੁਝ ਪੁੱਛਣਾ ਚਾਹੀਦਾ ਹੈ। ਜਦੋਂ ਅਸੀਂ ਇੱਥੇ ਪਹੁੰਚੇ ਤਾਂ ਸਾਨੂੰ ਪਤਾ ਲੱਗਿਆ ਕਿ ਨਹੀਂ, ਕਹਾਣੀ ਦਾ ਇੱਕ ਦੂਜਾ ਪੱਖ ਵੀ ਹੈ। ਉਸ ਦੂਜੇ ਪੱਖ ਨੂੰ ਦਿਖਾਉਣਾ ਵੀ ਜਿਹੜਾ ਹੈ ਉਹ ਬੜਾ ਜ਼ਰੂਰੀ ਹੈ, ਕਿਉਂਕਿ ਇਹ ਪਰਿਵਾਰ ਇਸ ਵੇਲੇ ਬੇਸ਼ੱਕ ਸਦਮੇ ਦੇ ਵਿੱਚ ਹੈ। ਇਹਨਾਂ ਦਾ ਜੋ ਪ੍ਰਿਆ ਦੇਵੀ ਹੈ, ਉਸਨੇ ਤਾਂ ਕੁਝ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜਾਨ ਦੇ ਦਿੱਤੀ। 1.5 ਸਾਲ ਦੀ ਇੱਕ ਬੱਚੀ ਨੂੰ ਉਹ ਪਿੱਛੇ ਛੱਡ ਗਈ ਅਤੇ ਉਹਦਾ ਘਰ ਵਾਲਾ ਜੋ ਤਰਸੇਮ ਲਾਲ ਹੈ, ਇਸ ਵੇਲੇ ਸਲਾਖਾਂ ਦੇ ਪਿੱਛੇ, ਯਾਨੀ ਕਿ ਪੁਲਿਸ ਹਿਰਾਸਤ ਦੇ ਵਿੱਚ ਹੈ। ਛਾਨਬੀਨ ਜਾਰੀ ਹੈ, ਮਗਰ ਇਸ ਪਰਿਵਾਰ ਦਾ ਕਹਿਣਾ ਹੈ ਕਿ ਜੋ ਸਾਡੇ ਉੱਤੇ ਇਲਜ਼ਾਮ ਲੱਗੇ ਹਨ, ਉਹ ਬੇਬੁਨਿਆਦ ਹਨ। ਹੁਣ ਉਹ ਕੀ ਇਲਜ਼ਾਮ ਹਨ, ਇਹਨਾਂ ਤੋਂ ਅਸੀਂ ਜਾਣਾਂਗੇ ਅਤੇ ਉਹ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਬੇਬੁਨਿਆਦ ਕਹਿੰਦੇ ਹਨ, ਉਹ ਵੀ ਅਸੀਂ ਇਹਨਾਂ ਦੇ ਕੋਲੋਂ ਪੁੱਛਾਂਗੇ। ਇਹ ਪਰਿਵਾਰ ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਸਾਰੇ ਸਦਮੇ ਦੇ ਵਿੱਚ ਬੈਠੇ ਨੇ। 22 ਤਰੀਕ ਨੂੰ ਇਹ ਜੋ ਕਾਰਾ ਹੁੰਦਾ ਹੈ ਇਹਨਾਂ ਦੇ ਘਰ ਦੇ ਵਿੱਚ, ਕਿਸ ਤਰੀਕੇ ਦੇ ਨਾਲ ਹੁੰਦਾ ਹੈ, ਇਹਨਾਂ ਦਾ ਕੀ ਕਹਿਣਾ ਹੈ, ਉਹ ਸਾਰੀ ਕਹਾਣੀ ਜਿਹੜੀ ਇਹਨਾਂ ਦੀ ਜ਼ੁਬਾਨੀ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਕਿਹਾ ਜਾਂਦਾ ਹੈ ਕਿ ਕੋਈ ਇੱਕ ਆਡੀਓ ਸੀਗੀ ਜਿਹੜੀ ਇਹ ਸਾਨੂੰ ਦਿਖਾਉਣਾ ਚਾਹੁੰਦੇ ਨੇ। ਇਹਨਾਂ ਨੇ ਪਹਿਲਾਂ ਵੀ ਸੋਸ਼ਲ ਮੀਡੀਆ ਦੇ ਉੱਤੇ ਦੱਸ ਦਿੱਤੀ ਹੋਈ ਹੈ, ਪਰ ਇੱਕ ਵਾਰ ਫਿਰ ਤੋਂ ਉਸ ਆਡੀਓ ਦੇ ਵਿੱਚ ਐਸਾ ਕੀ ਹੈ ਕਿ ਇਹ ਸਾਰੀ ਕਹਾਣੀ ਬਦਲ ਸਕਦੀ ਹੈ। ਆਓ ਗੱਲਬਾਤ ਕਰਦੇ ਹਾਂ ਜੋ ਤਰਸੇਮ ਲਾਲ ਇਸ ਵੇਲੇ ਜਿਨ੍ਹਾਂ ਦੀ ਪਤਨੀ ਨੇ ਆਤਮ ਹੱਤਿਆ ਕਰ ਲਈ ਸੀ ਅਤੇ ਇਸ ਵੇਲੇ ਉਹਨਾਂ ਦੀ ਮਾਂ ਜੋ ਹਨ ਉਹ ਇੱਥੇ ਬੈਠੇ ਹਨ। ਤੋ ਤਰਸੇਮ ਲਾਲ ਜੀ ਦੀ ਮਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਇੱਕ ਭਰਾ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਜਾਣਦੇ ਹਾਂ ਕਿ ਆਖਰਕਾਰ ਇਹ ਮਸਲਾ ਕੀ ਸੀ। ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਦਰਸ਼ਨਾ।
ਦਰਸ਼ਨਾ ਜੀ, ਆਖਰ ਇਹ ਕੀ ਮਸਲਾ ਹੋਇਆ ਤੁਹਾਡੇ ਘਰ ਦਾ? ਕੀ ਐਸਾ ਮਾਹੌਲ ਕਿਉਂ ਇਸ ਤਰ੍ਹਾਂ ਦਾ ਬਣ ਗਿਆ ਇੱਕਦਮ?
ਸਰ ਜੀ, ਕੋਈ ਇ'याਂ ਪਤਾ ਨਹੀਂ, ਕੋਈ ਤੂਫਾਨ ਗੈ ਚੜਦਾ हा, ਹਰ ਵਾਰੀ ਚੜਦਾ हा, ਤੇ ਉਸ ਦਿਨ ਚੜਿਆ ਤੇ ਉਸ ਦਿਨ ਫਿਰ
ਮਤਲਬ ਹਰ ਵਾਰੀ ਚੜਦਾ ਸੀ?
ਹਾਂਜੀ, ਚੜਦਾ हा, जेल्लै फोन ਫੜਕਾਉਂਦਾ हा, ਉਹਲੇ ਗੈ ਚੜਦਾ हा, ਇ'याਂ ਸਾਡੇ ਘਰ ਕੋਈ ਗੱਲ ਨਹੀਂ ਹੁੰਦੀ।
ਫੋਨ ਕਿਹਦੇ ਕੋਲੋਂ ਫੜਾਉਂਦਾ ਸੀ?
ਪ੍ਰਿਆ ਕੋਲੋਂ ਗੈ ਫੜਕਾਉਂਦਾ हा। ਅੱਛਾ। ਹਾਂਜੀ, ਪਤਾ ਨਹੀਂ ਗੱਲਾਂ ਬਾਤਾਂ ਕਰਦੀ ਉਹ ਕੁਸੈ ਕन्नै, ਉਹਲੇ ਚੋਰੀ ਮੰਨਦੀ ਨਹੀਂ ਹੀ। ਜਿਸलै ਕੁਸੈ ਨਿਆਣੇ ਇ'याਂ ਮੁੜੇ ਦੀ ਸ਼ੱਕ ਹੋਣਾ ਤੇ ਉਹਨੇ ਮੰਨਣਾ ਨਹੀਂ। ਬਿਲਕੁਲ ਨਹੀਂ ਮੰਨਣਾ, ਨਾ ਜੀ, ਸਬੂਤ ਕਰੋ, ਤੁੱਪੀ ਲਾਓ। ਇ'यै ਬਸ ਸਰ ਜੀ, ਬਹੁਤ ਗੈ ਇ'याਂ ਪਰੇਸ਼ਾਨੀ ਪਾਉਂਦੀ
ਪਰ ਐਸਾ ਕੀ ਹੋ ਗਿਆ ਕਿ ਸਿਰਫ ਇੱਕ ਫੋਨ ਫੜਨ ਦੇ ਨਾਲ ਕੋਈ ਘਰ ਦੇ ਵਿੱਚ ਮਸਲਾ ਸੁਲਝਾਇਆ ਨਹੀਂ ਗਿਆ?
ਬਥੇਰਾ ਸਮਝਾਉਂਦੇ ਹੇ, ਹੁਣ ਉਹ ਕੋਈ ਪਤਾ ਨਹੀਂ, ਮਾਂ ਨੇ ਜ਼ਿਆਦਾ ਦਬਾਅ ਪਾਇਆ ਉਹਦੇ ਪਰ। ਮਾਂ ਨੇ ਆਖਿਆ, "ਭਈ ਇੱਥੇ ਵੀ ਨਹੀਂ ਆਣਾ, ਤੇਰੀਆਂ ਬਹੁਤ ਗਲਤੀਆਂ ਅਸੀਂ ਦਿਖੀ ਚੁੱਕੇ
ਪਰ ਉਹਨਾਂ ਦੀ ਮਾਂ ਦਾ ਤੇ ਬਿਆਨ ਹੀ ਕੁਝ ਹੋਰ ਹੈ। ਉਹ ਤਾਂ ਕਹਿ ਰਹੇ ਨੇ ਕਿ ਤੁਸੀਂ ਦਾਜ ਵਗੈਰਾ ਮੰਗਦੇ ਸੀ ਜਾਂ ਕੁਝ ਇਸ ਤਰ੍ਹਾਂ।
ਚਲੋ, ਹੁਣ ਦੇਖੋ, ਹੁਣ ਉਹ ਆਖਦੇ ਨੇ ਤੇ ਇਹ ਗੱਲ ਸੱਚ ਥੋੜੀ ਐ, ਆਪਣੇ ਕੋਲੋਂ ਬਣਾਈਏ ਜਿੰਨਾ ਕੋਈ ਮਰਜ਼ੀ ਆਖੀ ਓੜੈ। ਇਹ ਸੱਚ ਤੇ ਜਿਹੜੇ ਇੱਥੇ ਬੈਠੇ ਨੇ, ਉਹਨੇ ਵੀ ਤੇ ਪਤਾ ਗੈ ਭਲਾ ਅਸ ਦਾਜ ਮੰਗਦੇ ਹੇ ਜਾਂ ਨਹੀਂ ਮੰਗਦੇ, ਅਸੀਂ ਕੀ ਕਰਨਾ ਹਾ ਉਂਦਾ ਦਾਜ। ਇਹ ਤੇ ਇ'याਂ ਬਲੇਮ ਬਣਾਈ ਬਣਾਈਏ ਸਾਡੇ ਪਰ ਤੇ ਇ'याਂ ਕਰਾ ਦੇ ਨਾ।
ਤੇ ਤੁਸੀਂ ਕਿਸ ਤਰ੍ਹਾਂ ਕਹਿ ਰਹੇ ਹੋ ਕਿ ਉਹ ਝੂਠ ਬੋਲ ਰਹੇ ਨੇ?
ਅਸ ਕਿ'याਂ ਝੂਠ ਬੋਲਦੇ? ਤੁਸ ਸੁਣੀ ਲਓ, ਬੱਚੇਂ ਕੋਲੋਂ ਸੁਣ ਲਓ ਤੁਸ ਅੱਗੋਂ। ਮਿਗੀ ਹੁਣ ਇੰਨਾ ਕੋਈ ਮੇਰੇ ਪਰ ਬੜਾ ਇ'याਂ
ਤੇ ਫਿਰ ਉਸ ਦਿਨ 22 ਤਰੀਕ ਨੂੰ ਐਸਾ ਕੀ ਹੋ ਗਿਆ ਕਿ ਇੱਕਦਮ ਐਡਾ ਵੱਡਾ ਹਾਦਸਾ ਹੋ ਗਿਆ?
ਸਰ ਜੀ, ਅਸ ਘਰ ਨਹੀਂ ਹੇ ਉਸ ਦਿਨ।
ਅੱਛਾ, ਤੁਸੀਂ ਘਰ
ਪਹਿਲੇ ਵੀ ਸੁਣਾਇਆ ਭਈ ਅਸ ਘਰ ਨਹੀਂ ਹੇ। ਅਸ ਜਿਸलै ਚਲੀ ਗੇ ਨਾ, ਬਾਅਦ ਵਿੱਚ ਗੈ ਕੋਈ ਫੋਨ ਦੀ ਗੱਲ ਹੋਈ, ਉਹਲੇ ਕੁਛ ਨਹੀਂ ਹਾਂ, ਠੀਕ ਠਾਕ ਆ। ਠੀਕ। ਅਸ ਕੰਨਾ ਲਿਆ ਦੇ ਹੇ।
ਤੇ ਮਤਲਬ 22 ਤਰੀਕ ਨੂੰ ਵੀ ਕੋਈ ਫੋਨ ਦੀ ਹੀ ਗੱਲ ਹੋਈ ਸੀ?
ਹਾਂਜੀ, ਹਾਂਜੀ, 22 ਤਰੀਕ ਮਿਲੀ ਗਿਆ ਹਾਂ, ਤੇ ਇ'याਂ ਭਲਾ ਉਸ ਦਿਨ ਪਤਾ ਲੱਗੀ ਗਿਆ ਸੀ ਭਲਾ ਫੋਨ।
ਮਤਲਬ ਤਰਸੇਮ ਵੀ ਉਸ ਦਿਨ ਘਰ ਸੀਗੇ?
ਹਾਂਜੀ, ਸਾਰੇ ਬੱਚੇ ਘਰ ਹੇ, ਕੰਮ ਪਰ ਆਲੀ ਨਹੀਂ ਗੇਦੇ, ਕੋਈ ਨਹੀਂ ਹਾਂ ਕੰਮ ਉੱਪਰ ਗੇਦਾ ਹਾਂ। ਤੇ ਉਹ ਬਸ ਫੋਨ ਦੀ ਗੈ ਗੱਲ ਹੁੰਦੀ ਸੀ, ਹੋਰ ਕੋਈ ਗੱਲ ਨਹੀਂ। ਸਾਡੇ ਘਰ ਅਸੀਂ ਕੋਈ ਦਾਜ ਦੀ ਨਹੀਂ ਮੰਗ ਰੱਖੀ, ਕੋਈ ਸੁੰਨਾ ਛਾਪਾਂ ਕੋਈ, ਉਹਨੇ ਤੇ ਬਥੇਰਾ ਕਿਸ਼ ਬਣਾਏ ਦਾ ਐ। ਇ'याਂ ਤਾਂ ਤੇ ਨਿਆਣੇ ਜਿਸलै ਚੱਕੂ ਮਾਰੇ ਦੀ ਸੀ ਨਾ, ਤਾਂ ਕਿ ਤੇ ਨਿਆਣੇ ਰਿਕਾਰਡਿੰਗ ਕੀਤੀ ਹਰ ਵਾਰੀ।
ਕਿਹਨੂੰ ਚੱਕੂ ਮਾਰ ਰਹੇ?
ਆਪਣੇ ਆਪ ਦੀ।
ਪ੍ਰਿਆ?
ਹਾਂਜੀ, ਆਪਣੇ ਆਪ ਦੀ ਚੱਕੂ ਮਾਰੇ ਹਾਂਜੀ, ਸਵੇਰੇ ਸਵੇਰੇ ਦੀ 10-11 ਵਜੇ ਤੱਕ ਹੋਣੀ ਐ ਇੰਦੀ ਚਲੇ ਦੀ, ਤੇ ਕਦੇ ਫਾਹ ਲੱਗਣੇ ਦੀ ਕਰੇ ਕੋਸ਼ਿਸ਼, ਤੇ ਕਦੇ ਇ'याਂ।
ਦੀ ਹੀ। ਗੱਲ ਹੈ?
ਫਿਰ ਮਾਂ ਨੇ ਆਖਿਆ ਭਲਾ ਤੂੰ ਫਾਹ ਲੱਗ, ਜੋ ਮਰਜ਼ੀ ਏ, ਤੁਸ ਸੁਣੀ ਲਓ, ਸਾਡਾ ਕੋਈ ਝੂਠ ਹੋਗ ਉਹਦੇ ਵਿੱਚ, ਮਾਂ ਦੀ ਆਵਾਜ਼ ਐ, ਤੁਸ ਸੁਣੀ ਲਓ ਭਲਾ ਫਾਹ ਲੱਗ, ਨਹੀਂ ਸੱਸ ਦਾ ਨਾਂ ਆਉਣ ਦੇਣਾ ਵਿੱਚ ਮੈਂ, ਨਹੀਂ ਮੈਂ ਸਹੁਰੇ ਦਾ, ਨਹੀਂ ਦੇਰੇ ਦਾ, ਮਤਲਬ ਤਰਸੇਮ ਮੇਰਾ ਜਵਾਈ ਜੇ ਕੋਈ ਮਤਲਬ ਨਹੀਂ ਉਹਦੇ ਹਾਂਜੀ।
ਮਤਲਬ ਤੁਹਾਡੇ ਵਾਸਤੇ ਕਹਿ ਰਹੇ ਸੀ? ਕਿ ਇਹਨਾਂ ਦਾ ਨਾਮ ਨਹੀਂ
ਆਉਣ ਦੇਣਾ, ਤੂੰ ਜੋ ਕਰਨਾ ਤੂੰ ਕਰ ਲੈ, ਤੂੰ ਬਥੇਰੇ ਵਾਰੀ ਤੂੰ ਕਰ ਲਿਆ, ਕਿੰਨੇ ਵਾਰੀ ਤੇ ਸਮਝਾਣਾ ਤੁਗੀ, ਕਿੰਨੇ ਵਾਰੀ ਸਮਝਾਣਾ, ਆਪਣੇ ਪ੍ਰਕਾਰ ਤੂੰ ਜੋ ਕਰਨਾ। ਤੇ ਸਰ ਜੀ।
ਤੋ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜੀ ਸੰਜੇ ਕੁਮਾਰ।
ਤੁਸੀਂ ਤਰਸੇਮ ਦੇ ਬ੍ਰਦਰ ਹੋ?
ਹਾਂ, ਛੋਟਾ ਭਰਾ ਜੀ।
ਆਖਰ ਇਹ ਸਾਰਾ 22 ਤਰੀਕ ਨੂੰ ਜਿਹੜਾ ਸਵੇਰੇ ਹੋਇਆ, ਤੁਸੀਂ ਘਰ ਸੀਗੇ ਉਸ ਟਾਈਮ?
ਸਰ, ਉਸ ਟਾਈਮ ਘਰ ਹੀ ਹਾਂ ਮੈਂ।
ਤੇ ਕੀ ਆਖਰ ਹੋਇਆ ਸਾਰਾ ਇਹ?
ਉਸ ਦਿਨ ਜਿਹੜਾ ਕੁਝ ਹੋਇਆ, ਮਤਲਬ ਕੀ ਸਵੇਰੇ ਸਵੇਰੇ ਕਿਸ ਟਾਈਮ ਜਿਸ ਤਰ੍ਹਾਂ ਉੱਠਦੇ ਨੇ ਬੰਦੇ, ਘਰ ਦਾ ਜਿਸ ਤਰ੍ਹਾਂ ਦਾ ਨਾਰਮਲ ਮਾਹੌਲ ਹੁੰਦਾ ਹੈ, ਫਿਰ ਇੱਕਦਮ ਕੀ ਹੋ ਗਿਆ?
ਸਰ, ਜਿਸलै ਸਰ ਉੱਠਿਆ ਨਾ, ਮਤਲਬ ਨਾਰਮਲ ਜਿਸ ਹਿਸਾਬ ਦਾ ਸਾਰਿਆਂ ਦੇ ਘਰ ਮਾਹੌਲ ਹੁੰਦਾ, ਉਸ ਟਾਈਪ ਦਾ ਮਾਹੌਲ हा।
ਹਾਂਜੀ। ਠੀਕ ਹੈ।
ਕੋਈ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ, ਸਾਰੇ ਆਪਣਾ ਟਾਈਮ।
ਰੋਟੀ ਬਣਵਾਈ ਮੇਰੇ ਕੰਨੇ ਉਹਨੇ।
ਤੇ ਬਾਅਦ ਵਿੱਚ ਮੰਮੀ ਹੋਰ ਚਲੀ ਗਏ ਆਪਣੇ ਦੇਵਤੇ ਦੇ ਉੱਧਰ, ਸਾਡੇ ਮੇਲ ਸੀ।
ਠੀਕ।
ਠੀਕ ਹੈ। ਬਾਅਦ ਵਿੱਚ ਭਰਾ ਨੇ ਜੀ ਫੋਨ ਦੀ ਗੱਲ, ਫੋਨ ਲੱਭਿਆ ਜੀ, ਫੋਨ ਵਾਸਤੇ ਪੁੱਛਿਆ ਜੀ।
ਫੋਨ ਕਿਹੜਾ ਲੱਭਿਆ?
ਫੋਨ ਹਾਂਜੀ, ਹਾਂਜੀ, ਭਰਜਾਈ ਕੋਲੋਂ ਫੋਨ ਲੱਭਿਆ, ਪਰਸਨਲ ਫੋਨ ਰੱਖੇ ਦਾ, ਉਹ ਅੱਜ ਬਾਅਦ ਪਹਿਲੇ ਕਦੇ ਨਹੀਂ ਦੇਖਿਆ ਫੋਨ।
ਪ੍ਰਿਆ ਦੇ ਕੋਲੋਂ? ਅੱਛਾ।
ਹਾਂ, ਸਾਡੇ ਕੋਲ ਸਾਰਿਆਂ ਕੋਲ ਫੋਨ।
ਮਤਲਬ ਤੁਹਾਡੀ ਜਾਣਕਾਰੀ ਚ ਨਹੀਂ ਸੀ ਉਹ ਨਾ ਹੀ ਉਹਦੇ ਵਿੱਚ ਜਿਹੜੀ ਸਿਮ ਪਈ, ਉਹਦਾ ਨੰਬਰ ਵੀ ਨਹੀਂ ਸੀ ਪਤਾ?
ਨਹੀਂ, ਫੋਨ? ਸਾਡੀ ਜਾਣਕਾਰੀ। ਬਿਲਕੁਲ ਸਰ, ਬਿਲਕੁਲ।
ਠੀਕ ਹੈ।
ਅਸੀਂ ਉਸ ਨੰਬਰ ਦਾ ਵੀ ਨਹੀਂ ਪਤਾ ਤੇ ਫੋਨ ਦਾ ਵੀ ਨਹੀਂ ਪਤਾ। ਠੀਕ ਹੈ। ਉਹਾ ਗੱਲ ਖਾਲੀ ਇ'यै ਪੁੱਛੀ ਐ, ਇਹ ਫੋਨ ਹੈ ਕੋਹਦਾ, ਇਹ ਅसें ਫੋਨ ਦਿੱਖਿਆ ਹੀ ਨਹੀਂ ਹੈ ਕਦੇ। ਸਾਡੇ ਫੋਨ ਸਾਰਿਆਂ ਗੀ ਪਤਾ, ਸਾਰੇ ਕੋਲ ਆਪਣੇ ਆਪਣੇ ਫੋਨ, ਇਹ ਫੋਨ ਪਰਸਨਲ ਫੋਨ, ਇਹ ਕੁੱਧਰੋਂ ਆਇਆ? ਪੁੱਛਿਆ ਕੋਹਦੇ ਕੋਲੋਂ ਫੋਨ ਲੈਤਾ, ਕੁੰਨੇ ਦਿੱਤਾ, ਇਹ ਕੈਲੀ ਫੋਨ ਰੱਖੇ ਦਾ? ਇ'यै ਗੱਲਬਾਤ ਬੋਲਣਾ, ਬਿਲਕੁਲ ਬੋਲਿयै ਜਵਾਬ ਕੁਛ ਨਹੀਂ ਦੇਆ ਦੀ, ਖਾਲੀ ਰੋਣ ਲਈ ਪਈ ਜਾਂ ਕੁਛ। ਭਰਾ ਨੇ ਬਾਰ-ਬਾਰ ਪੁੱਛੀ, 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 ਪੁੱਛੀ ਐ। ਫੋਨ ਇਹ ਇ'याਂ ਮਤਲਬ ਗੱਲਬਾਤ ਲਈ ਪਿਆ ਕਰਨ ਕਿ ਇਹ ਫੋਨ ਹਾਂਜੀ, ਹਾਂਜੀ।
ਮਤਲਬ ਬਹਿਸ ਮਾਸਾ ਹੋ ਗਿਆ
ਥੋੜਾ। ਬਹਿਸ ਹੋਣ ਲਈ ਪਈ ਤੇ ਭਰਾ ਦੀ ਅसें ਲਾਬੀ ਸਾਈਡ ਪਰ ਕੀਤਾ।
ਠੀਕ ਹੈ।
ਬਾਅਦ ਵਿੱਚ ਇਹ ਦਰਵਾਜ਼ਾ ਬੰਦ ਕਰਨ ਲੱਗੀ ਜੀ। ਦਰਵਾਜ਼ਾ ਬੰਦ ਕਰੀयै ਫਾਹ ਲੱਗਣ ਦੀ ਪੂਰੀ ਕੋਸ਼ਿਸ਼ ਸੀ ਉਹਦੀ।
ਅੱਛਾ।
ਹਾਂਜੀ, ਫਾਹ ਲੱਗਣ ਦੀ ਕੋਸ਼ਿਸ਼ ਸੀ। ਉਹਦੇ ਬਾਅਦ ਅसें ਸਾਰੇ
ਇਹ ਕਿੰਨੇ ਵਜੇ ਦੀ ਗੱਲ ਹੈ ਫਾਹ ਲੱਗਣ ਵਾਲੀ?
ਇਹ ਸਰ, ਇਹ ਮੰਮੀ ਹੁੰਦੇ ਜਾਣੇ ਦੇ ਬਾਅਦ।
ਅੱਛਾ, ਬਾਅਦ ਵਿੱਚ।
ਹਾਂਜੀ, ਹਾਂਜੀ। ਆਏ ਕੋਈ 10, 10:30 ਵਜੇ ਦੀ ਗੱਲ ਹੋਣੀ।
ਠੀਕ ਹੈ।
ਤੇ ਉਹਨੇ ਜੀ ਅसें ਭਿੱਤ ਬੰਦ ਕਰਿਆ, ਖੋਲਿਆ ਭਿੱਤ ਤੇ ਮਤਲਬ ਇਹ ਰੋਕੀ ਲਿਆ ਇਹ ਕੰਮ ਕਰਨੇ ਤੋਂ।
ਹਾਂ।
10 ਮਿੰਟ ਹੋਏ, ਉਹਦੇ ਦਿਮਾਗ 'ਚ ਹੋਰ ਪਤਾ ਨਹੀਂ ਕੀ ਆਇਆ। ਕਿਚਨ 'ਚ ਗਈ, ਛੁਰੀ ਲਈ, ਉਹ ਪੇਟ 'ਚ ਲੱਗੀ ਪਈ ਮਾਰਨ।
ਅੱਛਾ।
ਹਾਂਜੀ।
ਕਿਚਨ ਦੀ ਜਿਹੜੀ ਆਮ ਛੁਰੀ ਹੁੰਦੀ ਹੈ, ਉਹਨੂੰ ਆਪਣੇ ਪੇਟ 'ਚ ਹੀ ਮਾਰਨਾ ਸ਼ੁਰੂ ਕਰ ਠੀਕ।
ਹਾਂਜੀ। ਹਾਂਜੀ ਸਰ, ਹਾਂਜੀ। ਛੁਰੀ ਮਾਰਨ ਲੱਗੀ ਪੇਟ 'ਚ ਤੇ ਅਸ ਮੌਕੇ ਪਰ ਇਹ ਪਕੜਿਆ। ਛੁਰੀ ਮਤਲਬ ਉਹ ਇੰਨੀ ਤੇਜ਼ ਨਹੀਂ ਹੈ ਸੀ, ਜ਼ਿਆਦਾ ਤੇਜ਼ ਹੁੰਦੀ ਤੇ ਉਸੇ ਟਾਈਮ ਉਹ ਜਿਸ ਹਿਸਾਬ ਦਾ ਸੋਚਦਾ ਹੋਣਾ, ਉਸ ਹਿਸਾਬ ਦਾ ਹੋਈ ਜਾਣਾ। ਪਕੜਿਆ, ਉਹ ਨਿੱਕਾ ਜਿਹਾ ਕੱਟ ਆਇਆ, ਭਰਾ ਨੇ ਮਤਲਬ ਹਲਦੀ ਹੁਲਦੀ ਲਾਈ। ਤੇ ਹਲਦੀ ਹੁਲਦੀ ਲਾਈ ਤੇ ਬਾਅਦ ਚ ਆਖਣ ਲੱਗਾ, ਅहें ਫੋਨ ਵੀਰ ਆਖਾ, ਮੈਂ ਆਪਣੀ ਸਾਸੂ ਮਾਂ ਦੀ ਫੋਨ ਕਰਨ ਲੱਗੀ ਪਿਆ, ਭਾਈ ਉ'नेंगी सनाने आं कि एह् कम्म करा दी ऐ।
ਅੱਛਾ।
ओह्दे बाद उ'नें फोन कीता, सनाया, अपनी सासू मां गी सनाया कि एह् कम्म इ'नें करा दे न। ओह्दे बाद जेह्ड़ी गल्लबात होई, उ'नें समझाने गी कीती। पैह्लें ते ओह् आखा दे कि केह् नां, बाकी एह् आडियो ऐ, एह् सुनी सकदे तुस, उं'दी जेह्ड़ी गल्लबात होई ऐ।
ਜਿਹੜੀ ਤਰਸੇਮ ਦੀ ਤੇ ਉਹਦੀ ਸਾਸੂ ਮਾਂ ਦੀ ਜਿਹੜੀ ਆਪਸ 'ਚ ਗੱਲਬਾਤ ਹੋਈ, ਉਹ ਤੁਹਾਡੇ ਕੋਲ ਰਿਕਾਰਡਿੰਗ ਹੈ?
ਹਾਂਜੀ, ਇਹ ਬਿਲਕੁਲ ਸਰ।
ਤੇ ਉਹਦੇ ਵਿੱਚ ਕੀ ਕਿਹਾ ਉਹਨਾਂ ਨੇ?
ਉਹਦੇ ਵਿੱਚ ਉਹ ਸਮਝਾ ਦੇ हे।
ਵੀਰ ਦੇ ਸਾਸੂ ਮਾਂ ਸਮਝਾ ਦੇ हे ਆਪਣੀ ਕੁੜੀ ਭਰਜਾਈ ਦੀ। ਅੱਛਾ। ਹਾਂਜੀ, ਤੇ ਬਾਅਦ ਵਿੱਚ ਸ਼ਾਮੀ ਉਹਦੇ ਬਿਆਨ ਅਲੱਗ ਹੋਈ ਏ, ਜਿਸਲੇ ਏਕੜੀ ਗੱਲ ਹੋਈ ਹੈ।
ਤਾਂ ਪਹਿਲੇ ਅਸੀਂ ਇਹ ਸੁਣਾ ਲਈਏ, ਕਿਉਂਕਿ ਇਹ ਆਡੀਓ, ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਕਰੀਬ 54-55 ਮਿੰਟ ਦੀ ਹੈ। ਉਹ ਅਸੀਂ ਬਾਅਦ ਵਿੱਚ ਦੇਖਾਂਗੇ, ਤੁਹਾਨੂੰ ਸੁਣਾਵਾਂਗੇ, ਲੇਕਿਨ ਫਿਲਹਾਲ ਜੋ ਅਸੀਂ ਥੋੜੀ ਜਿਹੀ ਆਡੀਓ ਤੁਹਾਨੂੰ ਸੁਣਾ ਦਿੰਦੇ ਹਾਂ। ਅਸੀਂ ਇਸ ਆਡੀਓ ਦੀ ਪੁਸ਼ਟੀ ਤਾਂ ਨਹੀਂ ਕਰਦੇ ਕਿ ਇਹ ਆਡੀਓ ਵਾਕਈ ਦੇ ਵਿੱਚ ਫੋਨ ਰਿਕਾਰਡਿੰਗ ਹੈ ਜਾਂ ਕੀ ਹੈ। ਇਹਦੀ ਪੁਸ਼ਟੀ ਜਿਹੜੀ ਹੈ ਉਹ ਜਿਸ ਵੇਲੇ ਕੋਈ ਇਨਕੁਆਇਰੀ ਜਾਂ ਕੁਝ ਹੋਏਗਾ ਤੇ ਪਤਾ ਲੱਗ ਜਾਏਗਾ।
ਹੈਲੋ।
ਲੈ ਗੱਲ ਕਰਿਆ, ਗੱਲ ਆਖਿਆ ਗੱਲ ਕਰਨੇ ਲਈ। ਲੈ ਗੱਲ ਕਰਿਆ ਫੜਿਆ ਹੁਣ।
ਹੈਲੋ।
ਹੈਲੋ।
ਮੇਰੀ ਗੱਲ ਸੁਣ ਲਈ ਇੱਕ।
ਇਹ ਪ੍ਰਿਆ ਦੀ ਮਾਂ ਬੋਲ ਰਹੀ ਹੈ।
ਤੂੰ ਫਾਹ ਲੱਗੀ ਮਾਰ ਤੇ ਭਾਵੇਂ ਤੂੰ ਕੱਚੂ ਮਾਰੀਆ ਮਲੱਗ। ਕੱਲ ਹੀ ਤੂੰ ਆਖੇਂ ਭਾਈ ਤਰਸੇਮ ਦਾ ਨਾਂ ਜਾਂ ਸੰਜੂ ਦਾ ਨਾਂ ਜਾਂ ਮੰਮੀ ਡੈਡੀ ਦਾ ਨਾਂ, ਉਹ ਮੈਂ ਕੁਸੇ ਦਾ ਨਹੀਂ। ਆਪਣੀ ਨੀਤੀ ਮਰਨਾ ਮਰੋ, ਨਹੀਂ ਮਰਨਾ ਨਹੀਂ ਮਰੋ। ਦਿਮਾਗ ਦਿੱਤਾ ਤੁਸੇਂ, ਮੈਂ 10-10 ਕਲਾਸ ਪੜ੍ਹਾਇਆ। ਮੈਂ ਤੁਗੀ ਇਹ ਆਖਿਆ, ਜਿਸਲੇ ਬੱਚਾ ਕੰਮ ਮੁੱਕੇ, ਆਪਣਾ ਕੰਮ ਕੁਮ ਮੁਕਾਇਆ, ਗੂਗਲ ਕਾਪੀ ਪੈਨ ਲੈਤਾ ਤੇ ABC ਪੜ੍ਹਾਈ, 1 ਤੋਂ ਪੜ੍ਹਾਇਆ। ਹੈਂ, ਅੱਜ ਉਸੀ ਹੋਰ ਪੜ੍ਹਾਣਾ, ਕੱਲ ਹੋਰ ਪੜ੍ਹਾਣਾ, ਉਸੀ ਅੱਛਾ ਰਸਤਾ ਲਾਣਾ। ਹੈਂ, ਇ'याਂ ਜਿ'याਂ ਤੁਸ ਬਾਬੇ ਜੰਦੇ, ਇ'याਂ ਉਸੀ ਕਰਾਣਾ, ਇ'याਂ ਜੈ ਵਾਲਾ ਭਲਾ ਕਰਨਾ ਉਸੀ, ਹੈਂ। ਤੇ ਕੱਲ ਹੀ ਤੂੰ ਆਖੇ ਮੇਰਾ ਸਾਥ ਦਿੱਤਾ, ਉਹ ਮੈਂ ਨਹੀਂ ਦੇਣਾ, ਸਿੱਧੀ ਗੱਲ ਹੀ। ਫਾਹ ਲੱਗ, ਮਾਰ, ਕੱਚੂ ਮਾਰ, ਮੈਂ ਨਹੀਂ ਉਸ ਗੱਲੇ ਦੀ ਤੇ ਨਹੀਂ ਕਿਸ਼। ਜਿਹਦਾ ਸੁਧਰਨਾ ਤੇ ਮਾਹਨੂ ਬਣੀ ਜਾ, ਜਿ'याਂ ਉਹ न अच्छे, ਇ'याਂ ਬਣੀ ਜਾ ਉੰ'ਦੇ ਕੰਨੇ। ਦਿੱਖੀ, ਬੰਦਾ ਦਿੱਖੀयै ਇੱਕ ਬਾਰੀ ਤੂੰ ਆਖਣੀ, ਇੱਕ ਬਾਰੀ ਗਲਤੀ ਮੇਰੇ ਕੋਲ ਹੋਈ, ਤੇਰੇ ਕੋਲ ਇੱਕ ਬਾਰੀ ਗਲਤੀ ਨਹੀਂ ਹੋਈ, ਤੇ ਨਹੀਂ ਤੇਰੀ ਕੁਸੈ ਨੇ ਰਾਖੀ ਕਰਨੀ, ਉਹਨੇ ਕੰਮ ਕਰਨਾ, ਤੇਰੇ ਕੋਲ ਨਹੀਂ ਪੌਣਾ। ਮੈਂ ਤੁਗੀ ਅੱਜ ਸੁਣਾਈ ਦੀ ਗੱਲ। ਹੈਲੋ। ਜੀ। ਮੈਂ ਜਿਹੜੀ ਗੱਲ ਤੇ ਸੁਣਾਈ ਤੁਗੀ, ਮਿਗੀ ਇਸ ਗੱਲ ਦਾ ਜਵਾਬ ਹੋਣਾ ਚਾਹੀਦਾ। ਤੇ ਮੇਰੇ ਕੋਲ ਇੱਥੇ ਹੋਰ ਵੀ ਕੋਈ ਬੈਠਾ ਮੈਂ। ਹੈਲੋ।
ਹਾਂਜੀ।
ਮਿਗੀ ਹਾਂ ਨਾ ਦਾ ਜਵਾਬ ਦੇ, ਤੂੰ केह् ਚਾਹਨੀ ਹੈ?
ਆਹੋ ਠੀਕ ਹੈ, ਉੱਥੇ ਜਾਣਾ ਚਾਹੁੰਦੀ ਭਾਈ, ਉੱਥੇ ਜਾ।
ਹੈਲੋ।
ਨਹੀਂ ਕਰਦੇ ਹੁਣ, ਵੇਖਦੇ ਕਰੋ।
ਤੋ ਤੁਸੀਂ ਸੁਣਿਆ ਕਿ ਪ੍ਰਿਆ ਔਰ ਉਸਦੀ ਮਾਂ ਦੀ ਗੱਲ ਜਿਹੜੀ ਹੈ ਉਹ ਆਪਸ ਦੇ ਵਿੱਚ ਹੋ ਰਹੀ ਹੈ। ਇਹ ਉਹੀ ਮਾਂ ਹੈ ਪ੍ਰਿਆ ਦੀ, ਜਿਹੜੀ ਕਿ ਇਸ ਵੇਲੇ ਇਹਨਾਂ ਦੇ ਕਹਿਣ ਮੁਤਾਬਕ ਕਿ ਜੋ 22 ਤਰੀਕ ਨੂੰ ਜਦੋਂ ਇਨਸੀਡੈਂਟ ਹੁੰਦਾ ਹੈ ਤੇ ਉੱਥੇ ਮੀਡੀਆ ਦੇ ਸਾਹਮਣੇ ਇਲਜ਼ਾਮ ਲਗਾਉਂਦੀ ਹੈ ਕਿ ਇਹ ਦਾਜ ਵਗੈਰਾ ਮੰਗਦੇ ਸੀ। ਤੋ ਇਹਦੇ ਵਿੱਚ ਇੱਕ ਗੱਲ ਕਹੀ ਹੈ ਉਸਦੀ ਮਾਂ ਨੇ ਕਿ ਬਈ ਪਹਿਲਾਂ ਵੀ ਤੈਨੂੰ ਅਸੀਂ ਸਮਝਾਇਆ ਸੀ, ਪਹਿਲਾਂ ਐਸਾ ਕੀ ਹੋਇਆ ਸੀ?
ਸਰ, ਜੋ ਉਸ ਦਿਨ ਹੋਇਆ ਹਾ, ਉਹ ਕੁਛ ਪਹਿਲੇ ਵੀ ਇ'यै किश होंदा। ਅਸ ਜਿਹੜੀ ਵੀ ਗੱਲ ਹੁੰਦੀ ਸੀ, ਪਹਿਲਾ ਨੰਬਰ ਉ'नें ਗੈ ਸਨਾਂਦੇ हे ਕਿ ਪਹਿਲਾ ਫਰਜ਼ ਉੰਦਾ ਹੀ ਹੈ।
ਪਰ ਉਹਨਾਂ ਨੇ ਤੇ ਇਹ ਵੀ ਕਿਹਾ ਕਿ ਉਹ ਬੜੇ ਅੱਛੇ ਨੇ ਤੇ ਉਹਨਾਂ ਦੀ ਤਰ੍ਹਾਂ ਬਣਨ।
ਸਰ, ਲੇਕਿਨ ਸ਼ਾਮੀ ਬਿਆਨ ਤੁਸ ਦਿੱਖੋ ਹਾਂ ਉੰਦੇ।
ਫਿਰ ਉਹ ਸ਼ਾਮ ਨੂੰ ਇੱਕਦਮ ਬਿਆਨ ਕਿਸ ਤਰ੍ਹਾਂ ਬਦਲ ਗਏ?
ਇਹਦਾ ਸਰ ਕੋਈ ਪਤਾ ਨਹੀਂ ਅसेਂ। ਉੰਦੀ ਮਤਲਬ ਭਰਜਾਈ ਦੀ ਇੱਕ ਇੱਕ ਗੱਲ ਦਾ ਪਹਿਲੇ ਦਿਨ ਤੋਂ ਉ'नेਂਗੀ ਪਤਾ, ਕਿਉਂਕਿ ਉੰਦੇ ਕੋਲੋਂ ਅसेਂ ਕੋਈ ਛੁਪਾਇਆ ਨਹੀਂ ਹੈ, ਠੀਕ ਹੈ, ਸਭ ਕੁਛ ਪਤਾ, ਲੇਕਿਨ ਉਹ ਪਤਾ ਨਹੀਂ ਸਾਡੇ ਪਰ ਕਿਉਂ ਬਲੇਮ ਕਰਾ ਦੇ न। ਉੰਦਾ ਬਿਆਨ ਇਹ ਵੀ ਹੈ ਕਿ ਉੱਥੇ ਜਿਸलै ਹਸਪੀਟਲ ਲੇਈयै ਗੇ ਤੇ ਉੱਥੇ ਮਤਲਬ ਉ'नेਂਗੀ ਛੱਡੀयै ਚਲੀ ਗੇ ਘਰ। ਸੱਚਾਈ ਇਹ ਹੈ ਕਿ ਜਿਸਲੇ ਧੋੜੀ ਮਤਲਬ ਜਿਸलै ਅਸ ਘਰੋਂ ਗੇ ਆਂ, ਭਰਾ ਨੇ ਫੋਨ उसलै ਹੀ ਕੀਤਾ ਕਿ ਇਹ ਗੱਲ ਹੋਈ ਹੈ, ਇਹਨੇ ਕੁਛ ਖਾ ਲਿਆ, ਹਸਪਤਾਲ ਆਈ ਜਾਓ। ਐਕਸਪਾਇਰ ਹੋਣੇ ਤੱਕ ਉੰਦਾ ਕੋਈ ਨਹੀਂ ਆਇਆ, ਉੰਦੇ ਘਰ ਤੋਂ ਕੋਈ ਨਹੀਂ ਪੁੱਜਿਆ। ਤੇ ਡੈਥ ਸਰ ਸ਼ਾਮ ਕੋਈ 5 ਵਜੇ ਦੇ ਨਾਲ ਹੋਈ ਸੀ।
ਡੈਥ ਕਿੰਨੇ ਵਜੇ ਹੁੰਦੀ ਹੈ? ਤੇ ਉਹਨਾਂ ਨੂੰ ਤੁਸੀਂ ਸੁਣਾਇਆ ਕਿੰਨੇ ਵਜੇ?
ਜਿਸलै ਸਰ ਘਰੋਂ ਚਲੇ ਆ।
ਜਿਹੜਾ ਦਵਾਈ ਖਾਈ ਓੜੀ।
ਕਿੰਨਾ ਕੁ ਵਜੇ ਦਾ ਸਮਾਂ ਸੀ ਉਹ, ਮਤਲਬ ਕਿ?
ਸਰ, ਉਸ ਟਾਈਮ ਐਗਜ਼ੈਕਟ ਮੈਂ ਟਾਈਮ ਨਹੀਂ ਸੁਣਾਈ ਸਕਦਾ ਕਿਉਂਕਿ ਮੈਂ ਕੰਮ ਪਰ ਹਾਂ, ਉਧਰੋਂ ਹੀ ਆਇਆ ਹਾਂ, ਉਧਰ ਹਸਪੀਟਲ ਹੀ ਆਇਆ ਹਾਂ।
ਤੇ ਉਹ 6 ਵਜੇ ਤੱਕ, ਉਹ 5 ਤੋਂ 6 ਵਜੇ ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ ਹੈ ਤੇ ਉਹ ਉਹਦੇ ਘਰ ਵਾਲੇ, ਯਾਨੀ ਪ੍ਰਿਆ ਦੇ ਘਰ ਵਾਲੇ ਕਿੰਨੇ ਵਜੇ ਪਹੁੰਚਦੇ ਨੇ?
ਸਰ, ਜਿਸलै ਡੈਥ ਹੋਈ ਤੇ ਉਹਨੇ ਲਈਏ ਪੋਸਟਮਾਰਟਮ ਲਈ ਲਈਏ।
ਠੀਕ।
ਸ਼ਾਮ ਦਾ ਟਾਈਮ ਹਾਂ, ਉਹਨੇ ਪੋਸਟਮਾਰਟਮ ਨਹੀਂ ਕੀਤਾ ਕਿ ਹੁਣ ਦਿਨ ਘਰੋਈ गेदा।
ਦੂਜੇ ਦਿਨ ਹੋਇਆ।
ਹਾਂਜੀ, ਦੂਜੇ ਦਿਨ ਹੋਣਾ।
ਠੀਕ।
ਉੱਥੇ ਬਿਆਨ ਸ਼ਿਆਨ ਭਰਾ ਦੇ ਹੋਏ हे, ਉਹਦੇ ਮਤਲਬ ਭਰਜਾਈ ਦੇ ਮਾਮਾ ਹੋਰ ਉਹ ਆਏ न, ਕੱਲੇ ਉਹ ਆਏ न। ਉਹਦੇ ਬਾਅਦ ਅਸ ਸਾਰੇ ਉੱਥੇ ਹੀ हे। ਬਾਅਦ ਚ ਜਿ'याਂ ਟਾਈਮ ਲੰਘਣੇ ਲੱਗਾ, ਉੰਦੇ ਮਤਲਬ ਜੀਵ ਆਣ ਲਗੀ ਪਏ। ਉੰਦੇ ਇੱਕ ਤਾਏ ਦਾ ਮੁੰਡਾ, ਵੀਰ ਦੇ ਤਾਏ ਸਹੁਰੇ ਦਾ ਮੁੰਡਾ, ਉਹ ਬੜੀ ਥ੍ਰੈਟ ਦੇਣ ਲੱਗਾ ਕਿ ਮੈਂ ਮਾਰੀ ਨਾ ਇਹਨੇ ਦੀ, ਉਹ ਕਰੀ ਆਂਦਰਾਂ ਕੱਢੀ ਨੀ ਆ, ਇਹ ਕਰੀ ਨਾ, ਉਹ ਕਰੀ ਨਾ। ਇਸ ਵਾਸਤੇ ਸਾਡੇ ਰਿਲੇਟਿਵ ਉਹ ਆਖਣਾ ਕਿ ਤੂੰ ਇੱਥੋਂ ਥੋੜੇ ਸਾਈਡ ਹੋਈ ਜਾਓ। ਸਰ, ਪੂਰੀ ਰਾਤ ਅਸ ਉੱਥੇ ਰਹੇ, ਮੇਰੇ ਮਾਮਾ ਜੀ ਉੱਥੇ ਜਿੱਥੇ ਬਾਡੀ ਉੱਥੇ ਰਹੇ न, ਬਾਕੀ ਅਸ ਥੋੜੇ ਹੈ ਹਸਪੀਟਲ ਹੀ ਹੈ ਇਹ, ਲੇਕਿਨ ਇਹ ਗਲਤ ਬੋਲਿਆ ਕਿ ਉਹਨੇ ਉਹ ਛੱਡੀਏ ਚਲੀ ਗਏ।
ਠੀਕ।
ਦੂਆ ਨੰਬਰ ਸਰ, ਜਿਸलै ਕੁਸੈ ਦੀ ਮਤਲਬ ਡੈਥ ਹੋਈ ਜਾਂਦੀ ਹੈ, ਫਰਜ਼ ਤੇ ਸਾਡਾ ਹੀ ਆ ਉਹਦੇ ਉੱਪਰ, ਸੰਸਕਾਰ ਸਾਡਾ ਬਣਦਾ ਹਾ ਕਰਨਾ, ਲੇਕਿਨ ਉਹਨੇ ਅसेਂ ਲਾਸ਼ ਨਹੀਂ ਆਣਨ ਦਿੱਤੀ ਹੈ। ਉਹਨੇ ਕਿੱਠ ਗੈ ਇੰਨਾ ਕਰ ਲੇਦਾ ਹਾ, 250-300 ਬੰਦਾ ਲਈ ਆਏ ਦੇ ਕਿ ਜੇਕਰ ਇਹ ਇੰਨੀ ਗੱਲ ਬੋਲਗਨ, ਇੰਨੀ ਗੱਲ ਬੋਲਗਨ ਤੇ ਲੜਾਈ ਝਗੜਾ ਕਰਨਾ ਹੈ। ਬਾਕੀ ਸਾਡੇ ਜਿਹੜੇ ਪੈਂਚ ਸਰਪੰਚ, ਜਿਹੜੇ ਸਿਆਣੇ ਬੰਦੇ ਸਾਡੇ ਗਏ ਦੇ हे, ਉਹਨੇ ਆਖਣਾ ਕਿ ਇਹ ਰੋਹ ਉ'नें ਹੈ, ਰੋਹ ਚੜੇ ਦਾ, ਇਹ ਜਿ'याਂ ਉਹ ਕਰਨਗਨ ਇ'याਂ ਬਿਲਕੁਲ ਸਰ, ਹਾਂਜੀ, ਅसेਂ
ਮਤਲਬ ਕਿ ਗੁੱਸੇ ਦੇ ਵਿੱਚ ਹਨ ਤੇ ਉਸ ਆਪਣਾ ਪਿੱਛੇ ਕਰ ਲਓ। ਤੇ ਜਿਹੜਾ ਫੋਨ ਸੀ ਫੜਨ ਹੋਇਆ, ਉਹ ਇਸ ਵੇਲੇ ਕਿੱਥੇ ਹੈ?
ਸਰ, ਉਹ ਪੁਲਿਸ ਸਟੇਸ਼ਨ।
ਉਹ ਪੁਲਿਸ ਦੀ ਕਸਟਡੀ ਦੇ ਵਿੱਚ ਚਲਾ ਗਿਆ ਫੋਨ। ਪੁਲਿਸ ਨੇ ਲੈ ਲਿਆ ਹੋਇਆ ਹੈ।
ਹਾਂਜੀ।
ਤੇ ਉਸ ਤੋਂ ਪਹਿਲੇ ਵੀ ਤੁਸੀਂ ਦੱਸਿਆ ਕਿ ਕਈ ਵਾਰੀ ਫੋਨ ਕੋਈ ਪਕੜਨ ਹੋਏ ਸੀ।
ਹਾਂਜੀ, ਇੱਕ
ਉਹ ਫੋਨ ਕਿੱਥੇ ਨੇ?
ਸਰ, ਇੱਕ ਵਾਰੀ ਜਿਹੜਾ ਫੋਨ ਫੜਿਆ ਹਾ, ਉਹ ਵੀ ਪੁਲਿਸ ਸਟੇਸ਼ਨ।
ਇਸ ਤੋਂ ਪਹਿਲਾਂ ਵੀ ਕੋਈ ਪੁਲਿਸ ਦੇ ਵਿੱਚ ਸ਼ਿਕਾਇਤ ਹੋਈ ਹੈ?
ਸਰ, ਸ਼ਿਕਾਇਤ ਅसेਂ ਪੁਲਿਸ ਸਟੇਸ਼ਨ ਨਹੀਂ ਕੀਤੀ ਦੀ ਹੈ।
ਉਹਨੇ ਆਪਣੀ ਕੁੜੀ ਦਾ ਨਾਂ
ਵੀ ਮਤਲਬ ਭਰਜਾਈ ਦੀ ਮੰਮੀ ਹੋਣੇਂ ਗੈ ਕੀਤੀ ਦੀ ਐ, ਆਪਣੀ ਕੁੜੀ ਉੱਪਰ ਗੈ।
ਆਪਣੀ ਹੀ ਲੜਕੀ ਦੇ ਉੱਤੇ?
ਹਾਂਜੀ।
ਕੀ ਸ਼ਿਕਾਇਤ ਕੀਤੀ ਸੀ ਕਿ?
ਸ਼ਿਕਾਇਤ ਸਰ ਇਹ ਕੀਤੀ ਐ, ਪਹਿਲਾਂ ਉ'नें, ਪਹਿਲਾ ਦਿਨ ਉਹ ਆਏ, ਵੀਰ ਦੀ ਮਾਸੀ ਸੱਸ ਤੇ ਸੱਸ, ਉਹ ਆਏ ਨੇ ਸਾਡੇ ਘਰ। ਵੀਰ ਨੇ ਜੈਸੇ ਜਿ'याਂ ਹੂਣ ਗੱਲ ਹੋਈ, ਵੀਰ ਨੇ ਫੋਨ ਕੀਤਾ ਤੇ ਉਹਨੇ ਸਮਝਾਇਆ, ਇ'याਂ ਗੈ ਉਹ ਉਸ ਦਿਨ ਘਰ ਆਏ ਦੂਏ ਦਿਨ। ਪਹਿਲੇ ਦਿਨ ਸੁਣਾਇਆ, ਦੂਏ ਦਿਨ ਘਰ ਆਏ, ਸ਼ੈਲ ਬੈਠਿयै ਸਮਝਾਈयै ਗੇ। ਦੂਏ ਦਿਨ ਉਹਨੇ ਕਾਹਨਚੱਕ ਥਾਣੇ ਗਏ।
ਠੀਕ ਹੈ।
ਉੱਥੋਂ ਆਪਣੇ ਘਰ ਤੋਂ ਆਣੀ ਕਾਹਨਚੱਕ ਥਾਣੇ ਰਿਪੋਰਟ ਕਰਾਈ ਆਪਣੀ ਕੁੜੀ ਦੇ ਖਿਲਾਫ। ਅੱਛਾ। ਭਰਾ ਕੰਮ ਲੱਗੇ ਦਾ ਸੀ, ਉਹਨੂੰ ਫੋਨ ਆਇਆ, ਫਿਰ ਘਰ ਆਏ, ਗੇ ਅਸ ਪੁਲਿਸ ਸਟੇਸ਼ਨ। ਸਰ, ਉਹਨੇ ਸਾਡੇ ਵਾਸਤੇ ਕੁਛ ਨਹੀਂ, ਭਰਾ ਵਾਸਤੇ ਕੁਛ ਨਹੀਂ ਹੈ ਬੋਲੇ ਦਾ। ਉਹਨੇ ਜੋ ਕੁਛ ਬਿਲਕੁਲ।
ਆਪਣੀ ਬੇਟੀ ਦੇ ਖਿਲਾਫ ਹੀ? ਰਿਪੋਰਟ।
ਉਹਨੇ ਇਹ ਗੱਲ ਬੋਲੀ ਕਿ ਇਹ ਸਾਡੀ ਨਹੀਂ ਸੁਣਦੀ ਐ, ਇਹਨੇ ਆਪਣੇ ਸਹੁਰੇ ਦੀ, ਆਪਣੇ ਸੱਸੂ ਸਹੁਰੇ ਦੀ ਜਾਂ ਉਹਦੀ ਕਦੋਂ ਸੁਣਨੀ ਐ? ਇਹ ਤੋ ਆਪਣੇ ਤੌਰ ਤੇ ਇ'नें ਸਮਝਾਓ, ਕਿਉਂਕਿ ਇਹ ਸਮਝਦੀ ਨਹੀਂ ਐ, ਗੱਲ ਸੁਣਦੀ ਨਹੀਂ ਐ, ਕਿਸੇ ਦੀ ਨਹੀਂ ਗੱਲ ਸੁਣਦੀ ਐ। ਸਰ, ਇਹੀਓ ਗੱਲ ਕਰੀਏ ਉੱਥੇ ਉਹਨੇ ਸਮਝਾਇਆ ਸਮਝਾਇਆ ਸ਼ੈਲ, ਮੰਨੀ ਜਾਂਦੀ, ਸਭ ਕੁਛ ਠੀਕ, ਗੱਲ ਮੰਨੀ, ਕੰਪਰੋਮਾਈਜ਼ ਕਰਾਇਆ ਇਹਨੇ। ਅੱਛਾ। ਹਾਂ ਜੀ, ਅੱਜ ਤੋਂ ਬਾਅਦ ਉਹਨੇ ਆਪੂ ਬੋਲਿਆ ਕਿ ਅੱਜ ਤੋਂ ਬਾਅਦ ਐਸਾ ਨਹੀਂ ਹੋਗਾ, ਆਪੂ ਬੋਲਣ ਲੱਗੀ। ਠੀਕ। ਉਹ ਵੀ ਬੋਲਣ ਲੱਗੇ, ਵੀਰ ਦੇ ਜਿਹੜੇ ਸਹੁਰੇ, ਉਹ ਵੀ ਬੋਲਣ ਲੱਗੇ ਭਈ ਅੱਜ ਤੋਂ ਬਾਅਦ ਇਹ ਕੰਮ ਨਹੀਂ ਹੋਗਾ।
ਠੀਕ। ਫਿਰ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਡਿਮਾਂਡ ਚਾਹੁੰਦੇ ਹੋ ਕਿ ਇਨਸਾਫ ਹੋਣਾ ਚਾਹੀਦਾ ਜਾਂ ਕੀ ਹੋਣਾ ਚਾਹੀਦਾ?
ਸਰ, ਡਿਮਾਂਡ ਇਹੋ ਹੈ ਕਿ ਇਨਵੈਸਟੀਗੇਸ਼ਨ ਹੋਏ, ਜਿਹੜੇ ਹਾਂਜੀ, ਗੁਨਾਹਗਾਰ ਜਿਹੜੇ ਵੀ ਹਨ, ਉਹਨੇ ਸਜ਼ਾ ਮਿਲੇ।
ਫੇਅਰ ਇਨਵੈਸਟੀਗੇਸ਼ਨ ਹੋਏ। ਠੀਕ ਹੈ।
ਬਾਕੀ ਜਿਹੜੇ ਫੋਨ, ਪਹਿਲਾ ਜਿਹੜਾ ਫੋਨ ਹੈ, ਉਹ ਵੀ ਪੁਲਿਸ ਸਟੇਸ਼ਨ ਹੈ, ਉਸ ਫੋਨ ਦਾ ਵੀ ਮਤਲਬ ਹੋਣੀ ਚਾਹੀਦੀ, ਉਹ ਫੋਨ ਤਲਾਸ਼ ਕਰੀਏ।
ਠੀਕ ਹੈ।
ਉਹਦੇ ਵਿੱਚ ਜਿਹੜੇ ਨੰਬਰ ਨੇ, ਉਹ ਵੀ ਪਤਾ ਲੈਣਾ ਚਾਹੀਦਾ।
ਠੀਕ।
ਤੇ ਇਸ ਫੋਨ ਦਾ ਵੀ ਪਤਾ ਲੈਣਾ ਚਾਹੀਦਾ ਕਿ ਇਹ ਮਤਲਬ ਕੀ ਪਤਾ ਉਹਦੇ ਜਿਹੜੇ ਜਿੰਦੇ ਨਾਲ ਗੱਲ ਕਰਦੀ, ਉਹਨੇ ਕੋਈ ਬਲੈਕਮੇਲ ਕੀਤਾ ਜਾਂ ਐਸਾ ਸਟ੍ਰੈਸ ਦਿੱਤੀ, ਉਹਦੀ ਵਜ੍ਹਾ ਨਾਲ ਇਹ ਸਾਡਾ ਘਰ ਤਬਾਹ ਹੋਇਆ। ਇੱਕ ਛੋਟੀ ਸਰ ਬੱਚੀ ਰਹੀ ਹੈ।
ਠੀਕ।
ਹਾਂਜੀ।
ਸੋ ਦਰਸ਼ਕੋ, ਜਿਵੇਂ ਤੁਸੀਂ ਦੇਖਿਆ ਕਿ ਇਸ ਪਰਿਵਾਰ ਨੇ ਆਪਣੀ ਜਿਹੜੀ ਗੱਲ ਸੀ ਉਹ ਮੀਡੀਆ ਦੇ ਸਾਹਮਣੇ ਰੱਖ ਦਿੱਤੀ ਹੈ। ਹੁਣ ਇਨਕੁਆਇਰੀ ਦਾ ਵਿਸ਼ਾ ਹੈ, ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਕੀ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਇਨਵੈਸਟੀਗੇਸ਼ਨ ਕਰਦਾ ਹੈ ਔਰ ਕਿਸ ਤਰੀਕੇ ਦੀ ਇਨਵੈਸਟੀਗੇਸ਼ਨ ਕਰਦਾ ਹੈ। ਜਿਵੇਂ ਕਿ ਇਹਨਾਂ ਨੇ ਵੀ ਕਿਹਾ ਤੇ ਦੂਜਾ ਪੱਖ ਵੀ ਇਹੀ ਕਹਿ ਰਿਹਾ ਕਿ ਇਨਸਾਫ ਹੋਣਾ ਚਾਹੀਦਾ ਹੈ, ਤੋ ਦੋਵੇਂ ਪੱਖ ਇਨਸਾਫ ਦੀ ਹੀ ਮੰਗ ਕਰ ਰਹੇ ਨੇ। ਹੁਣ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਦੇ ਹੱਥ ਸਾਰੀ ਇਨਵੈਸਟੀਗੇਸ਼ਨ ਹੈ, ਉਹ ਕਿਸ ਤਰੀਕੇ ਦੀ ਇਨਵੈਸਟੀਗੇਸ਼ਨ ਕਰਦੇ ਨੇ ਔਰ ਜੋ ਵੀ ਇਨਸਾਫ ਹੋ ਕੇ, ਜਿਵੇਂ ਇਹਨਾਂ ਨੇ ਕਿਹਾ ਕਿ ਫੋਨਾਂ ਦੀ ਡਿਟੇਲ ਕੱਢ ਕੇ ਤੇ ਉਹਦੇ ਉੱਤੇ ਕੰਮ ਹੋਣਾ ਚਾਹੀਦਾ ਹੈ, ਉਹ ਇਨਸਾਫ ਦੀ ਜਿਹੜੀ ਤੰਦ ਨਿਕਲ ਕੇ ਬਾਹਰ ਆਵੇਗੀ, ਉਹ ਦੇਖਣਾ ਹੋਵੇਗਾ ਕਿ ਕਿਹੜੇ ਪੱਖ ਵੱਲ ਨੂੰ ਉਹ ਪੂਰਦੀ ਹੈ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸੇ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।